ਅੱਜ ਦਾ ਦਿਨ Rajvir Jawanda ਦੀ ਧੀ Amaanat Kaur ਲਈ ਸਭ ਤੋਂ ਖਾਸ ਦਿਨ ਹੈ। ਉਹ ਨਾ ਕੇਵਲ Rajvir Jawanda ਦੀ ਧੀ ਹੈ, ਸਗੋਂ ਹੁਣ ਪੂਰੇ ਪੰਜਾਬ ਦੀ ਧੀ ਬਣ ਚੁੱਕੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Live Punjabnews ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਨਾ ਕੱਲੀਆਂ ਪੰਜਾਬ ਦੀਆਂ ਖਬਰਾਂ, ਸਗੋਂ ਹੋਰ ਵੀ ਦੇਸ਼ ਵਿਦੇਸ਼ ਦੀਆਂ ਵੱਖ-ਵੱਖ ਖਬਰਾਂ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦਾ ਦਿਨ ਅਮਾਨਤ ਬੇਟੀ ਲਈ ਵੀ ਬਹੁਤ ਸਪੈਸ਼ਲ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਛੋਟੀ ਕੁੜੀ ਦੀ ਜੋ ਸਾਡੇ ਸਾਰੇ ਪੰਜਾਬ ਲਈ ਇੱਕ ਅਮਾਨਤ ਹੈ। ਹਾਂਜੀ, ਅੱਜ ਹੈ Rajvir Jawanda ਦੀ ਪਿਆਰੀ ਬੇਟੀ Amaanat Kaur ਦਾ ਜਨਮ ਦਿਨ। ਦੋਸਤੋ, ਅੱਜ ਇੱਕ ਇੰਟਰਵਿਊ ਦੌਰਾਨ Amaanat Kaur ਨੇ ਇੱਕ ਗੱਲ ਕਹੀ ਜਿਸ ਨੂੰ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਜੇ ਮੇਰੇ ਪਾਪਾ ਅੱਜ ਜਿਉਂਦਾ ਹੁੰਦੇ ਤਾਂ ਉਹ ਮੇਰੇ ਲਈ ਬਹੁਤ ਸਾਰੇ ਗਿਫਟ ਲਿਆਉਂਦੇ, ਸਰਪ੍ਰਾਈਜ਼ਸ ਪਲਾਨ ਕਰਦੇ ਤੇ ਪਾਰਟੀਆਂ ਕਰਵਾਉਂਦੇ, ਜਿਵੇਂ ਉਹ ਹਰ ਸਾਲ ਕਰਦੇ ਹਨ। ਇਹ ਸ਼ਬਦ ਸੁਣ ਕੇ ਹਰ ਉਹ ਇਨਸਾਨ ਜਿਸ ਨੇ Rajvir Jawanda ਨੂੰ ਪਿਆਰ ਕੀਤਾ, ਉਸ ਦਾ ਦਿਲ ਟੁੱਟ ਗਿਆ ਤੇ ਹਰ ਕਿਸੇ ਦਾ ਅੰਦਰੋਂ ਦਿਲ ਚੂਰ-ਚੂਰ ਹੋ ਗਿਆ। Amaanat Kaur ਨੇ ਕਿਹਾ ਕਿ ਉਹ ਆਪਣੇ ਪਿਤਾ ਨੂੰ ਕਦੇ ਵੀ ਨਹੀਂ ਭੁੱਲ ਸਕਦੀ, ਕਿਉਂਕਿ ਉਹਨਾਂ ਦਾ ਦਰਦ ਇਸ ਟਾਈਮ ਕੋਈ ਵੀ ਮਹਿਸੂਸ ਨਹੀਂ ਕਰ ਸਕਦਾ। ਉਹ ਸਿਰਫ ਆਪਣੇ ਪਾਪਾ ਨੂੰ ਯਾਦ ਨਹੀਂ ਕਰਦੀ, ਬਲਕਿ ਉਹਨਾਂ ਨੂੰ ਯਾਦ ਕਰਕੇ ਹੁਬਕੇ ਹੁਬਕੇ ਅੰਦਰੋਂ ਰੋਂਦੀ ਹੈ। ਪਰ ਦੋਸਤੋ, ਪਿਤਾ ਦਾ ਪਿਆਰ ਕਦੇ ਖਤਮ ਨਹੀਂ ਹੁੰਦਾ। Rajvir Jawanda ਅੱਜ ਸਾਡੇ ਨਾਲ ਸਰੀਰਕ ਤੌਰ ਤੇ ਭਾਵੇਂ ਨਹੀਂ ਹਨ, ਪਰ ਉਹਨਾਂ ਦਾ ਪਿਆਰ ਆਪਣੇ ਬੱਚਿਆਂ ਲਈ ਸਦਾ ਹੀ ਐਦਾਂ ਹੀ ਬਣਿਆ ਰਹੇਗਾ। ਜਦੋਂ ਅਮਾਨਤ ਹੱਸਦੀ ਹੈ, ਉਸ ਦੀ ਅੱਖਾਂ 'ਚ ਰਾਜਵੀਰ ਦੀ ਚਮਕ ਦਿਖਦੀ ਹੈ। ਉਸ ਦੇ ਹਰ ਸ਼ਬਦ 'ਚ ਪਿਤਾ ਦਾ ਪਿਆਰ ਮਹਿਸੂਸ ਹੁੰਦਾ ਹੈ। ਉਹ ਸਿਰਫ ਰਾਜਵੀਰ ਦੀ ਬੇਟੀ ਨਹੀਂ, ਉਹ ਉਸ ਦੀ ਵਿਰਾਸਤ, ਉਸ ਦਾ ਸੁਪਨਾ ਤੇ ਉਸ ਦੀ ਸ਼ਾਨ ਹੈ। ਪਿਆਰੀ ਅਮਾਨਤ ਬੇਟਾ, ਅੱਜ ਤੇਰਾ ਜਨਮ ਦਿਨ ਹੈ। ਸਾਡੇ ਸਾਰੇ ਪੰਜਾਬੀਆਂ ਨੂੰ ਤੇਰੇ ਤੇ ਮਾਣ ਹੈ। ਤੇਰੇ ਪਾਪਾ ਜਿੱਥੇ ਵੀ ਹਨ, ਉਹ ਤੈਨੂੰ ਹੱਸਦਾ ਦੇਖ ਕੇ ਖੁਸ਼ ਹੋਣਗੇ। ਉਹ ਚਾਹੁੰਦੇ ਸਨ ਕਿ ਤੂੰ ਹਮੇਸ਼ਾ ਹੱਸਦੀ ਰਹੇ, ਸਿੱਖਦੀ ਰਹੇ ਤੇ ਤਰੱਕੀ ਕਰਦੀ ਰਹੇ। ਜਨਮ ਦਿਨ ਮੁਬਾਰਕ ਹੋਵੇ Amaanat Kaur, ਸਾਡੇ ਸਾਰਿਆਂ ਦੀਆਂ ਦੁਆਵਾਂ ਤੇਰੇ ਨਾਲ ਹਨ। ਤੇਰਾ ਹਰ ਦਿਨ ਖੁਸ਼ੀਆਂ ਨਾਲ ਭਰਿਆ ਹੋਵੇ। ਤੇਰੇ ਪਿਤਾ ਵਾਂਗੂ ਤੂੰ ਵੀ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਾਜ ਕਰੇ। ਅਸੀਂ ਜਾਣਦੇ ਹਾਂ ਕਿ ਨਾ ਹੀ ਤਾਂ ਕੋਈ ਮਾਂ-ਬਾਪ ਆਪਣੇ ਬੱਚਿਆਂ ਨੂੰ ਭੁੱਲ ਸਕਦਾ ਹੈ ਤੇ ਨਾ ਹੀ ਬੱਚੇ ਆਪਣੇ ਮਾਂ-ਬਾਪਾਂ ਨੂੰ। ਪਰ ਜਦੋਂ ਕੋਈ ਇਨਸਾਨ ਸਾਡੇ ਤੋਂ ਪਹਿਲਾਂ ਤੁਰ ਜਾਂਦਾ ਹੈ ਤਾਂ ਉਹਦੀਆਂ ਯਾਦਾਂ ਤੋਂ ਬਿਨਾਂ ਸਾਡੇ ਕੋਲ ਕੋਈ ਹੋਰ ਜੀਣ ਦਾ ਸਹਾਰਾ ਨਹੀਂ ਰਹਿੰਦਾ। ਤਾਂ ਬੇਟਾ ਜੀ, ਰੱਬ ਤੁਹਾਡੇ ਪਰਿਵਾਰ ਨੂੰ ਹੌਸਲਾ ਬਖਸ਼ੇ ਅਤੇ ਤੁਹਾਨੂੰ ਆਹ ਦਰਦ ਸਹਿਣ ਦੀ ਹਿੰਮਤ ਦੇਵੇ ਤੇ ਇੱਕ ਵਾਰ ਫੇਰ ਤੁਹਾਨੂੰ ਤੁਹਾਡੇ ਜਨਮ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦੀ ਇਹ ਭਾਵੁਕ ਭਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਜੇ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।